ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਬਹੁਤ ਮੈਸੇਜ ਆਉਂਦੇ ਨੇ ਸਾਡੇ ਕੋਲੇ ਵੀ ਮੇਰਾ ਪਤੀ ਬਿਮਾਰ ਆ ਜਾਂ ਕੋਈ ਹੋਰ ਪਰਿਵਾਰਕ ਮੈਂਬਰ ਬਿਮਾਰ ਆ ਜੀ, ਬਹੁਤ ਪਰੇਸ਼ਾਨੀ ਦੇ ਵਿੱਚ। ਦੇਖੋ, ਓਨਾ ਚਿਰ ਮੈਂ ਵੀ ਕੋਈ ਨਿਰਣਾ ਨਹੀਂ ਲੈ ਸਕਦੀ, ਕੋਈ ਮੈਂ ਡਿਸਾਈਡ ਨਹੀਂ ਲੈ ਸਕਦੀ। ਮੈਂ ਇਹ ਨਹੀਂ ਕਹਿ ਸਕਦੀ ਵੀ ਤੁਸੀਂ ਆਹ ਕੰਮ ਕਰ ਲਓ ਜੀ ਫਲਾਣੇ। ਮੈਂ ਟੋਟਕੇ ਜ਼ਰੂਰ ਪਾਉਂਦੀ ਹਾਂ, ਪਰ ਜਿੰਨਾ ਚਿਰ ਮੇਰੇ ਕੋਲ ਰਿਜ਼ਲਟ ਨਹੀਂ ਆਉਂਦਾ, ਓਨਾ ਚਿਰ ਮੈਂ ਉਸ ਟੋਟਕੇ ਨੂੰ ਦੁਬਾਰਾ ਲੋਸ ਨਹੀਂ ਕਰਦੀ। ਮੈਂ ਲੋਸ ਉਦੋਂ ਹੀ ਦੁਬਾਰਾ ਕਰਦੀ ਹਾਂ ਜਦੋਂ ਮੇਰੇ ਕੋਲੇ ਰਿਜ਼ਲਟ ਆ ਜਾਂਦਾ ਉਹਦਾ। ਕਿ ਮੈਨੂੰ ਵੀ ਇਹ ਹੁੰਦਾ ਵੀ ਕੀ ਪਤਾ ਹਜੇ ਇਹ ਟੋਟਕਾ ਇੰਨਾ ਕਾਮਯਾਬ ਹੈ ਕਿ ਨਹੀਂ ਹੈ। ਜਿਹੜਾ ਟੋਟਕਾ ਫਿਰ ਪੂਰਾ ਕਾਮਯਾਬ ਹੋ ਜਾਂਦਾ, ਮੈਂ ਉਸੇ ਟੋਟਕੇ ਦੇ ਦੁਬਾਰਾ ਵੀਡੀਓ ਬਣਾਉਂਦੀ ਹਾਂ। ਕੱਲ੍ਹ, ਪਰਸੋਂ ਸੌਰੀ, ਮੇਰੇ ਕੋਲੇ ਫੋਨ ਆਇਆ ਸੀ ਇੱਕ ਮੁੰਡੇ ਦਾ। ਉਹਦਾ ਡੈਡੀ ਨੂੰ ਅਧਰੰਗ ਦਾ ਦੌਰਾ ਪਿਆ ਸੀ, ਕਈ ਸਾਲਾਂ ਤੋਂ ਮੰਜੇ ਤੇ ਸੀ ਤੇ ਮੁੰਡਾ ਵੀ ਬੜੇ ਪਰੇਸ਼ਾਨ ਸੀ। ਪਹਿਲਾਂ ਉਹਦੀ ਸ਼ਾਦੀ ਬਾਰੇ ਪੁੱਛਦਾ ਸੀ ਤੇ ਫਿਰ ਉਹਨੇ ਆਪਣੇ ਡੈਡੀ ਬਾਰੇ ਮੇਰੇ ਕੋਲੇ ਗੱਲ ਕੀਤੀ, ਮੇਰਾ ਡੈਡੀ ਇੱਕਣ ਤੇ ਇੱਕਣ ਕਈ ਸਾਲਾਂ ਤੋਂ ਬੈੱਡ ਤੇ ਆ ਤੇ ਉਹ ਉੱਠ ਬੈਠ ਨਹੀਂ ਸਕਦਾ, ਅਧਰੰਗ ਦਾ ਦੌਰਾ ਪਿਆ ਹੋਇਆ। ਚੱਲ ਮੈਂ ਉਹਨੂੰ ਦੱਸਿਆ ਵੀ ਰਾਜੇ ਇੱਕਣ ਇੱਕਣ ਕਰ ਲਾ ਤੇ ਉਹ ਇਨਸਾਨ ਠੀਕ ਹੋ ਗਿਆ। ਵੀ ਜਦੋਂ ਪਰਸੋਂ ਫੋਨ ਆਇਆ ਨਾ, ਮੈਂ ਉਹਨੂੰ ਕਿਹਾ, ਕਹਿੰਦਾ ਆਂਟੀ ਵੀ ਮੇਰਾ ਡੈਡੀ ਠੀਕ ਹੋ ਗਿਆ। ਮੈਂ ਕਿਹਾ ਭਾਈ ਵਧਾਈਆਂ ਹੋ ਗਏ, ਤੇਰਾ ਡੈਡੀ ਠੀਕ ਹੋ ਗਿਆ, ਇਹਦੇ ਉੱਪਰ ਚ ਕੀ ਚਾਹੀਦਾ? ਵਿਆਹ ਮੰਗਣੇ ਮੁਕਲਾਵੇ ਤਾਂ ਹੁੰਦੇ ਹੀ ਰਹਿਣੇ ਨੇ, ਸਭ ਤੋਂ ਵੱਡੀ ਗੱਲ ਹੁੰਦੀ ਆ ਤੰਦਰੁਸਤੀ। ਮੈਂ ਉਹਨੂੰ ਕਿਹਾ ਵੀ ਰਾਜੇ ਨਾ ਤੂੰ ਐਂ ਕਰੀਂ, ਪੁੱਤ ਬਣ ਕੇ ਕਮੈਂਟ ਲਿਖ ਦੀਂ, ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਲਵਾ ਦੇ, ਨਾਲੇ ਤਾਂ ਹੋਰ ਕੰਮ ਬਣਦੇ ਨੇ, ਨਾਲੇ ਫਿਰ ਜਦੋਂ ਕੋਈ ਇਹ ਤੁਹਾਡਾ ਜਿਹੜਾ ਮੈਸੇਜ ਆ ਕੋਈ ਹੋਰ ਦੇਖੂਗਾ, ਪੜ੍ਹੂਗਾ, ਤਾਂ ਕਿਸੇ ਦਾ ਉਤਸ਼ਾਹ ਵੱਧਦਾ ਤੇ ਅਗਲਾ ਵੀ ਕਰ ਲੈਂਦਾ, ਕਿਸੇ ਦਾ ਹੋਰ ਦਾ ਭਲਾ ਹੋ ਜਾਂਦਾ। ਕਿਉਂ ਕਈ ਵਾਰੀ ਅਗਲਾ ਵੀਡੀਓ ਤੱਕ ਨਹੀਂ ਜਾਂਦਾ, ਅਗਲਾ ਕਮੈਂਟ ਰਾਹੀਂ ਹੀ ਆਪਦਾ ਟੋਟਕਾ ਕਰ ਲੈਂਦਾ। ਪਰ ਉਹ ਮੁੰਡੇ ਤਾਂ ਜਦ ਮੈਂ ਇੰਨੀ ਗੱਲ ਕਹੀ, ਜ਼ਬਾਨ ਹੀ ਥਥੜਾਉਣ ਲੱਗ ਗਈ। ਮੈਂ ਕਿਹਾ ਵੀ ਇਹ ਕਮੈਂਟ ਨਹੀਂ ਕਰਦਾ, ਪਤਾ ਮੈਨੂੰ ਵੀ ਲੱਗ ਜਾਂਦਾ ਜਦ ਮੈਂ ਇਸ ਚੀਜ਼ ਦੇ ਵਿੱਚ ਖੰਟੀ ਹੋਈ, ਮੈਂ ਤਾਂ ਬੰਦੇ ਦੀ ਅੱਖ ਪਛਾਣੀ ਨਹੀਂ, ਬੈਠੇ ਦੀ ਆਵਾਜ਼ ਦੱਸ ਦਿੰਦੀ ਵੀ ਇਹਦੇ ਅੰਦਰ ਵਿਚਾਰ ਕੀ ਚੱਲਦਾ। ਫੋਨ ਰਾਹੀਂ ਤਾਂ ਮੈਨੂੰ ਬਹੁਤ ਛੇਤੀ ਪਤਾ ਲੱਗਦਾ, ਓਨਾ ਮੈਨੂੰ ਸਾਹਮਣੇ ਬੈਠੇ ਬੰਦੇ ਦਾ ਨਹੀਂ ਪਤਾ ਲੱਗਦਾ। ਜਦੋਂ ਕਿ ਮੇਰੇ ਨਾਲ ਫੋਨ ਤੇ ਗੱਲ ਕਰਦਾ, ਮੈਂ ਉਹਦੇ ਗਹਿਰਾਈ ਤੱਕ ਚਲੀ ਜਾਂਦੀ ਹਾਂ ਕਿ ਉਹਦੀ ਆਵਾਜ਼ ਦਾ ਕਨੈਕਸ਼ਨ ਮੇਰੇ ਕੰਨਾਂ ਦੇ ਨਾਲ ਸਿੱਧਾ ਦਿਮਾਗ ਨੂੰ ਜਾਂਦਾ। ਇਹ ਤੁਸੀਂ ਵੀ ਕਰ ਸਕਦੇ ਹੋ। ਇਹ ਕੋਈ ਮੈਂ ਰੱਬ ਨਹੀਂ, ਮੈਂ ਕੋਈ ਪੁੱਛਿਆ ਦੇਣ ਵਾਲੀ ਨਹੀਂ, ਮੈਂ ਕੋਈ ਸਿਆਣਪ ਕਰਨ ਵਾਲੀ ਨਹੀਂ ਹੈਗੀ। ਹਾਂ, ਐਵੇਂ ਵਹਿਮਾਂ 'ਚ ਪਾਵਾਂ ਤੁਹਾਨੂੰ ਵੀ ਮੈਂ ਬਹੁਤ ਕਰਨੀ ਵਾਲੀ ਹਾਂ ਜੀ ਮੈਂ ਤਾਂ। ਇਹ ਤੁਸੀਂ ਵੀ ਕਰ ਸਕਦੇ ਹੋ, ਜਿਹੜਾ ਕੰਮ ਮੈਂ ਕਰ ਸਕਦੀ ਹਾਂ ਤੁਸੀਂ ਕਰ ਸਕਦੇ ਹੋ। ਤੁਹਾਨੂੰ ਇਸੇ ਨੇਰ ਦੇ ਵਿੱਚ ਰੱਖਿਆ ਹੋਇਆ। ਜੇ ਮੇਰਾ ਦਿਮਾਗ ਕੰਮ ਕਰਦਾ, ਤੁਹਾਡਾ ਵੀ ਕਰਦਾ ਵਾ। ਉਹੋ ਜਿਹਾ ਦਿਮਾਗ ਜਿਹੋ ਜਿਹਾ ਮੇਰੇ ਰੱਬ ਨੇ ਲਾਇਆ, ਤੁਹਾਡਾ ਵੀ ਲਾਇਆ, ਪਰ ਤੁਸੀਂ ਕੋਸ਼ਿਸ਼ ਨਹੀਂ ਕਰਦੇ। ਜਦੋਂ ਕਿਸੇ ਦਾ ਅਣਜਾਣ ਬੰਦੇ ਦਾ ਫੋਨ ਆ ਜਾਂ ਤੁਹਾਡੇ ਜਾਣਕਾਰ ਦਾ ਆਉਂਦਾ ਜਾਂ ਕਿਸੇ ਦਾ ਵੀ ਆਉਂਦਾ, ਜੋ ਉਹ ਗੱਲ ਕਰਦਾ, ਜੋ ਉਸ ਟਾਈਮ ਉਹਦੇ ਦਿਮਾਗ ਦੇ ਵਿੱਚ ਚੱਲਦਾ, ਤੁਹਾਡੇ ਦਿਮਾਗ ਦੇ ਵਿੱਚ ਐਟੋਮੈਟਿਕ ਚੱਲਣ ਲੱਗ ਜੂ। ਉਹਦੀ ਸ਼ਕਲ ਤੁਹਾਡੇ ਸਾਹਮਣੇ ਆ ਕੇ ਖੜ੍ਹ ਜੂ। ਤੁਸੀਂ ਉਹਨੂੰ ਫੋਨ ਤੇ ਦੇਖਿਆ ਹੁੰਦਾ, ਸੌਰੀ, ਫੋਨ ਤੇ ਉਹਨਾਂ ਗੱਲ ਕੀਤੀ ਹੁੰਦੀ ਆ। ਜਦੋਂ ਤੁਹਾਡੇ ਸਾਹਮਣੇ ਆਊ ਇਨਸਾਨ, ਤੁਸੀਂ ਉਹਨੂੰ ਪਛਾਣ ਲਓਗੇ ਵੀ ਇਹ ਇਨਸਾਨ ਸੀ ਜਿਹਨੇ ਫੋਨ ਤੇ ਗੱਲ ਕੀਤੀ ਸੀ। ਤੁਸੀਂ ਉਹਦੀ ਜੇ ਫੋਟੋ ਬਣਾਉਣ ਜਾਣਦੇ ਹੋਵੋਗੇ ਤਾਂ ਫੋਟੋ ਬਣਾ ਦੋਗੇ। ਸਿਰਫ ਉਹ ਕੋਈ ਪੁੱਛਿਆ ਪਾਛਿਆ ਨਹੀਂ ਹੁੰਦੀ। ਮੈਂ ਫੇਰ ਵੀ ਕਹਿੰਦੀ, ਕੋਈ ਸਿਆਣਪ ਸੁਣਪ ਨਹੀਂ ਯਾਰ ਹੁੰਦੀ। ਇਹ ਸਾਰਾ ਦਿਮਾਗ ਦੀ ਖੇਡ ਆ, ਦਿਮਾਗ ਦੀ। ਤੁਹਾਡਾ ਦਿਮਾਗ ਆ ਇਹ, ਦਿਮਾਗ ਦੇ ਵਿੱਚ ਸਾਰਾ ਕੁਝ ਆ ਸਾਡੇ। A ਤੋਂ ਲੈ ਕੇ Z ਤੱਕ ਕੁੱਟ-ਕੁੱਟ ਕੇ ਸਾਡੇ ਦਿਮਾਗ ਦੇ ਵਿੱਚ ਭਰਿਆ ਪਿਆ ਸੀ, ਟਾਕੀ ਨਹੀਂ ਖੋਲ੍ਹਦੇ, ਫਰਕ ਇੰਨਾ ਹੀ ਆ। ਇੱਥੇ ਕੋਈ ਕੁਛ ਨਹੀਂ, ਓਹਲਾ ਰੱਖਦੇ ਨੇ ਸਾਰੇ ਇੱਕ ਦੂਜੇ ਤੇ, ਕਿਸੇ ਨੂੰ ਪਤਾ ਨਾ ਲੱਗ ਜਾਵੇ ਹੋਰ ਨੂੰ ਇਹ ਗੱਲ ਦਾ। ਮੈਂ ਸਪਸ਼ਟ ਕਹਿੰਦੀ ਹਾਂ, ਇਸੇ ਕਰਕੇ ਮੈਂ ਲੋਕਾਂ ਨੂੰ ਕੌੜੀ ਲੱਗਦੀ ਹਾਂ, ਇਸੇ ਕਰਕੇ ਮੈਂ ਬੁਰੀ ਲੱਗਦੀ ਹਾਂ। ਦੇਖੋ, ਗੁਰੂ ਗ੍ਰੰਥ ਸਾਹਿਬ ਹੈ, ਇਹ ਕਿਸੇ ਇਕੱਲੇ ਦਾ ਨਹੀਂ ਗਾ। ਬਾਈਬਲ ਆ, ਉਹ ਕਿਸੇ ਇਕੱਲੇ ਦੀ ਨਹੀਂ ਗੀ। ਰਮਾਇਣ ਆ, ਉਹ ਕਿਸੇ ਇਕੱਲੇ ਦੀ ਨਹੀਂ ਗੀ। ਕੁਰਾਨ ਸ਼ਰੀਫ ਉਹ ਇਕੱਲੇ ਦੀ ਨਹੀਂ ਗੀ। ਨਾ ਮੁਸਲਮਾਨਾਂ ਦੀ ਆ, ਨਾ ਸਿੱਖਾਂ ਦੀ ਆ, ਨਾ ਹਿੰਦੂਆਂ ਦੀ ਆ, ਨਾ ਕਿਸੇ ਹੋਰ ਧਰਮ ਦੀ ਆ। ਉਹਨੂੰ ਕੋਈ ਧਰਮ ਵਾਲਾ ਵੀ ਪੜ੍ਹ ਸਕਦਾ। ਆ ਮੈਨੂੰ ਕਹਿੰਦੇ ਨੇ, ਕਹਿੰਦੇ ਹਿੰਦੂਆਂ ਦੇ ਟੋਟਕੇ ਨੇ, ਇਹ ਪਾਈ ਜਾਂਦੇ ਆ ਸਾਡੇ ਚੱਕ ਚੱਕ ਕੇ। ਸੁਣਨ ਵਾਲੀ ਗੱਲ ਆ ਕਿ ਤੋਰੀ ਫੁਲਕੇ ਤਾਂ ਥੋੜ੍ਹਾ ਜਿਹਾ ਕੰਟਰੋਲ ਹੋ ਗਿਆ ਨਾ, ਮੈਂ ਕਿਹੜਾ ਕਿਸੇ ਤੋਂ ਕੁਛ ਲੈਨੀ ਆ। ਬਸ ਫਰਕ ਇਹੀ ਹੈ, ਇਸੇ ਕਰਕੇ ਮੇਰੇ ਤੇ ਮਿਰਚਾਂ ਵਾਂਗੂ ਲੱਗਦੀ ਹੈ ਦੁਨੀਆ। ਮੈਂ ਵੀ 20-20, 50-50 ਹਜ਼ਾਰ ਰੁਪਇਆ ਲੈਣ ਜਾਂ ਹੱਥ ਨੂੰ ਐਲਾਸ਼ਨ ਗੱਡੀ ਲੈ ਕੇ ਖੜਾ ਦੂੰਗੀ। ਕਿਉਂ ਲਵਾਂ ਬਈ, ਕਿਉਂ ਕਿਸੇ ਦਾ ਖੂਨ ਪੀਵਾਂ? ਪਹਿਲੇ ਹੀ ਲੋਕੀ ਤਾਂ ਨਿਚੋੜੇ ਪਏ ਨੇ ਨਿੰਬੂ ਵਾਂਗੂ, ਉੱਤੇ ਚ ਕਮਾਏ ਖਾਣ ਵਾਲੀ ਜੰਮ ਜਮਾ ਲੋਕਾਂ ਨੂੰ, ਹੈਂ? ਬਿਲਕੁਲ ਨਹੀਂ, ਕੰਮ ਬਣਦੇ ਨੇ ਲੋਕਾਂ ਦੇ, ਪ੍ਰਮਾਤਮਾ ਬਣਾਉਂਦਾ, ਹੈਂ? ਮੇਰਾ ਕੀ ਰੋਲ ਹੈ ਇਹਦੇ ਵਿੱਚ? ਮੈਂ ਤਾਂ ਵੀਡੀਓ ਪਹਿਲਾਂ ਵੀ ਪਾਉਂਦੀ ਸੀ, ਹੁਣ ਵੀ ਪਾਉਣੀ ਆ, ਹੈਂ? ਪਹਿਲਾਂ ਵੀ ਮੈਨੂੰ, ਮੇਰਾ ਪੇਜ ਮੋਨੋਟਾਈਜ਼ ਹੋਇਆ ਸੀ, ਮੈਨੂੰ ਜਿਹੜੇ ਦੋ ਛਿੱਲੜ ਆਉਂਦੇ ਸੀ ਪਹਿਲਾਂ ਮੈਂ ਸੀ, ਹੁਣ ਵੀ ਆਉਂਦੇ ਨੇ। ਨਾਲੇ ਕੋਈ ਪੈਸਿਆਂ ਪਿੱਛੇ ਥੋੜ੍ਹੀ ਕੋਈ ਵੀਡੀਓ ਪਾਉਂਦਾ, ਇਹ ਤਾਂ ਸ਼ੌਂਕ ਨੇ ਸਭ ਦੇ। ਹਾਂ, ਆਉਣ ਲੱਗੇ ਤਾਂ ਉਦੋਂ ਵਧੀਆ, ਨਹੀਂ ਆਉਣ ਲੱਗੇ ਤਾਂ ਉਦੋਂ ਵਧੀਆ। ਆਪਾਂ ਤਾਂ ਮੂੰਹ ਤੇ ਕਹਿੰਦੇ ਆ ਗੱਲ। ਹਾਂ, ਚਲ ਠੀਕ ਆ, ਕਿਸੇ ਦੀ ਮਜਬੂਰੀ ਵੀ ਆ, ਆਪਾਂ ਇਹ ਵੀ ਨਹੀਂ ਕਹਿੰਦੇ। ਚਲੋ ਕਿਸੇ ਭੈਣ ਭਾਈ ਦੀ, ਧੀ ਪੁੱਤ ਦੀ ਮਜਬੂਰੀ ਵੀ ਹੁੰਦੀ ਹੈ। ਕੋਈ ਸ਼ੌਂਕ ਤੌਰ ਤੇ ਪਾਉਂਦਾ, ਕੋਈ ਮਜਬੂਰੀ ਨੂੰ ਪਾਉਂਦਾ, ਕੋਈ ਡਿਪਰੈਸ਼ਨ ਤੋਂ ਨਿਕਲਣ ਨੂੰ ਪਾਉਂਦਾ ਵਾ। ਬਸ ਤਿੰਨ ਚਾਂਸ ਨੇ ਇਹਦੇ। ਹੁਣ ਤੁਸੀਂ ਗੱਲ ਸੁਣੋ, ਕੋਈ ਵੀ ਤੁਹਾਡਾ ਪਰਿਵਾਰਕ ਮੈਂਬਰ ਕਿੰਨਾ ਹੀ ਚਿਰ ਦਾ ਬਿਮਾਰੀ ਨਾਲ ਬਿਮਾਰ ਆ, ਭਾਵੇਂ ਉਹਨੂੰ ਅਧਰੰਗ ਦਾ ਦੌਰਾ ਪਿਆ, ਭਾਵੇਂ ਉਹਨੂੰ ਫਰੰਗ ਦਾ ਪਿਆ, ਭਾਵੇਂ ਉਹਨੂੰ ਕੱਸ ਦਾ ਪਿਆ ਹੋਇਆ ਵਾ, ਤੁਸੀਂ ਇਲਾਜ ਕਰਾ ਕਰਾ ਹੰਬ ਗਏ, ਪਹਿਲਾਂ ਤਾਂ ਡਾਕਟਰੀ ਇਲਾਜ ਕਰਾਓ। ਪਹਿਲਾਂ ਹੀ ਇਹ ਨਾ ਹੋਏ ਬੇਬੇ ਦਾ ਚੱਕ ਕੇ ਟੋਟਕਾ ਕਰ ਦਿਓ। ਨਾ, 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 ਇਹ ਕੰਮ ਨਾ ਕਰੋ। ਪਹਿਲਾਂ ਡਾਕਟਰ ਦਾ ਇਲਾਜ ਕਰਾਓ। ਹਾਂ, ਡਾਕਟਰ ਦੇ ਨਾਲ ਨਾਲ ਤੁਸੀਂ ਟੋਟਕੇ ਵੀ ਕਰੋ, ਤੁਹਾਡਾ ਭਲਾ ਹੋਊਗਾ। ਕਿਉਂ ਇੱਕ ਪ੍ਰਕਿਰਤੀ ਹੈ ਇਹ। ਤੁਸੀਂ, ਅਸੀਂ, ਮੈਂ, ਆਪਾਂ ਦੇਵੀ ਦੇਵਤਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਆਪਾਂ ਪ੍ਰਮਾਤਮਾ ਨੂੰ ਉਨੀ ਜਲਦੀ ਖੁਸ਼ ਨਹੀਂ ਕਰ ਸਕਦੇ ਜਿੰਨੀ ਜਲਦੀ ਸਾਨੂੰ ਲੋੜ ਆ। ਜਿਹੜੀ ਪ੍ਰਕਿਰਤੀ ਆ, ਜਿਹੜੇ ਇਹ ਬਨਸਪਤੀ ਆ, ਇਹ ਇੱਕ ਦੇਵੀ ਦੇਵਤਿਆਂ ਦਾ ਇੱਕ ਦੂਜਾ ਨਾਮ ਆ। ਇਹ ਸਾਡੀ ਬਹੁਤ ਛੇਤੀ ਸੁਣਦੇ ਨੇ। ਹਰ ਇੱਕ ਦਰਖਤ ਦੇ ਵਿੱਚ ਜਾਨ ਆ, ਹਰ ਇੱਕ ਪੱਤੇ ਦੇ ਪੱਤੇ ਦੇ ਵਿੱਚ ਜਾਨ ਆ।
ਹਰ ਇੱਕ ਪੱਤਾ ਪੱਤਾ ਸਾਡਾ ਕੰਮ ਕਰਦਾ, ਹਰ ਇੱਕ ਪ੍ਰਕਿਰਤੀ ਸਾਡੇ ਕੰਮ ਲਈ ਆ। ਪਰ ਅਸੀਂ ਜੇ ਕਹੀਏ ਵੀ ਸਾਨੂੰ ਦੇਵੀ ਦੇਵਤੇ ਇੰਨੀ ਛੇਤੀ ਸਾਡੇ ਤੇ ਖੁਸ਼ ਨਹੀਂ ਹੋਣ ਵਾਲੇ, ਕਿਉਂ ਸਾਡੇ ਤਾਂ ਪਹਿਲੇ ਲਿਚ ਗੜਚੀਆਂ, ਸਾਡੇ ਕਰਮ ਹੀ ਇੰਨੇ ਮਾੜੇ ਕੀਤੇ ਹੋਏ ਨੇ। ਜੱਟ ਬੇਬੇ ਕੌੜੀ ਜੀ ਵਾਲ ਆ, ਸਮਝਣੀ ਉਹ ਗੱਲ ਹੈ ਕਿ ਨਹੀਂ? ਅਸੀਂ ਇੰਨੇ ਚੰਗੇ ਤਾਂ ਹੋ ਹੀ ਨਹੀਂ ਸਕਦੇ। ਸਾਨੂੰ ਤਾਂ ਪ੍ਰਕਿਰਤੀ ਛੋਟੀ ਛੋਟੀ, ਤੁਹਾਨੂੰ ਮੈਂ ਤਾਂ ਹੀ ਚੀਜ਼ਾਂ ਦੱਸੇ ਸਾਰੀ, ਸਰ੍ਹੋਂ ਹੋਈ, ਲੌਂਗ ਹੋਏ, ਇਲਾਇਚੀਆਂ ਹੋਈਆਂ ਜਾਂ ਪਿੱਪਲ ਦਾ ਪੱਤਾ ਜਾਂ ਤੇਜ ਪੱਤਰ, ਇਹ ਕੀ ਆ? ਇੱਕ ਬਨਸਪਤੀ, ਇੱਕ ਪ੍ਰਕਿਰਤੀ। ਇਹਨਾਂ ਨਾਲ ਹੀ ਆਰਾਮ ਆਉਂਦਾ ਦੁਨੀਆ ਨੂੰ। ਕੋਈ ਮੈਂ ਤੁਹਾਨੂੰ ਹੋਰ ਕੋਈ ਵੱਡਾ ਨਹੀਂ ਦੱਸਦੀ ਹੈਗੀ ਵੀ ਚਾਂਦੀ ਸੋਨਾ ਪਿੱਤਲ ਲਵੋ, ਉੱਥੋਂ ਫਲਾਨਾ ਕਰੋ, ਇੰਨੇ ਇੰਨੇ ਡਾਲਰਾਂ ਦਾ ਆਊਗਾ, ਇੰਨਾ ਆਊਗਾ, ਫਲਾਨਾ ਕਰੂਗਾ। ਨਹੀਂ, ਇਹ ਕੁਝ ਮੈਂ ਕਦੇ ਦੱਸਿਆ? ਜਾਂ ਮੀਟ, ਸ਼ਰਾਬ, ਆਂਡਾ, ਸਿਗਰਟ, ਕਿਸੇ ਵੀ ਟੋਟਕੇ ਵਿੱਚ ਦੱਸਿਆ ਮੈਂ? ਜਾਂ ਕੋਈ ਸਮਾਨ ਮੇਰੇ ਕੋਲੋਂ ਲੈ ਕੇ ਜਾਓ, ਮੈਂ ਦੱਸਿਆ ਕਦੇ ਹੈ? ਨਹੀਂ ਨਾ। ਵੀ ਜਾਂ ਫਿਰ ਤੁਸੀਂ ਮੇਰੇ ਕੋਲੇ ਆਵੋ ਜਾਂ ਭਾਈ ਮੈਂ ਤੁਹਾਡੇ ਘਰੇ ਆ ਕੇ ਫਿਰ ਤੁਹਾਡਾ ਇਲਾਜ ਕਰੂੰ। ਦੇਖੋ ਕਿੰਨਾ ਮੁੰਡਾ ਪਾਗਲ ਹੋਇਆ ਸੀ, ਮੈਂ ਕੀਤਾ ਠੀਕ। ਕੌਣ ਕਰਨ ਵਾਲਾ? ਭਗਵਾਨ। ਅਸੀਂ ਭਗਵਾਨ ਨੂੰ ਪਾਸੇ ਕਰ ਦਿੰਦੇ ਆ, ਕੁੰਡਾ ਲਾ ਦਿੰਦੇ ਆ ਭਗਵਾਨ ਨੂੰ। ਉਹ ਮੈਂ ਕੀਤਾ ਯਾਰ, ਮੈਂ ਮੇਰੇ ਟੋਟਕਿਆਂ ਨੇ ਕੀਤਾ ਹੈ, ਉਹ ਤਾਂ ਮੈਂ ਕੀਤਾ। ਸਾਡੇ ਮੈਨੂੰ ਆਉਂਦਾ ਸੀ ਕਰਨਾ, ਮੈਂ ਸਾਡੇ ਦਾਦੇ ਪੜਦਾਦੇ ਤੋਂ ਇਹ ਕੰਮ ਕਰਦੇ ਸੀ, ਚਾਹੇ ਕਿਸੇ ਦਾਦੇ ਪੜਦਾਦੇ ਭੈਣ ਦਾ ਕਾਹਨੂੰ ਮੈਂ ਤਾਂ ਪੁੱਛਦਾ, ਕਦੇ ਕੁੰਡਾ ਨਾ ਖੋਲ੍ਹਿਆ ਹੋਵੇ ਘਰ ਦਾ, ਕਦੇ ਚਾਹੇ ਮੰਦਰ ਨਾ ਗਿਆ ਹੋਵੇ ਸਾਡੇ ਵਰਗਾ ਹੈ। ਨਹੀਂ, ਮੈਂ ਤਾਂ ਗੱਲ ਦੇਖੋ ਕੋਰੀ ਜੀ ਕਰਦੀ ਹਾਂ। ਜੇ ਗੱਲ ਕੋਰੀ ਕਰਦੀ ਹਾਂ, ਫਰਕ ਵੀ ਲੋਕਾਂ ਨੂੰ ਪਰਮਾਤਮਾ ਤਾਂ ਹੀ ਪਾਉਂਦਾ। ਜੇ ਮੈਂ ਲੋਕਾਂ ਨੂੰ ਉਲਝਾਉਣ ਲੱਗ ਗਈ ਨਾ, ਨਾਲ ਲੂਣ ਮਿਰਚ ਮਸਾਲੇ ਟੋਟਕੇ ਦੇ ਲਾਉਣ ਲੱਗ ਗਈ, ਲੋਕਾਂ ਨੂੰ ਫਾਇਦਾ ਵੀ ਨਹੀਂ ਹੋਣਾ ਜਿਵੇਂ ਪੈਸੇ ਲੈਣ ਲੱਗ ਗਈ। ਇਹ ਵੀ ਗੱਲ ਆ। ਹਾਂ ਵੀ ਤੁਸੀਂ ਹੁਣ ਕੀ ਕਰਨਾ, ਜਿਹੜਾ ਤੁਹਾਡਾ ਪਰਿਵਾਰਕ ਮੈਂਬਰ ਬਿਮਾਰ ਆ, ਇੱਕ ਤੁਸੀਂ ਕਿਸੇ ਵੀ ਦਿਨ, ਚਾਹੇ ਹੁਣ ਚਲੇ ਜਾਓ, ਜਦ ਤੱਕ ਤੁਹਾਡੇ ਕੋਲ ਵੀਡੀਓ ਆ ਗਈ ਜਦ ਤੇ ਚੱਲ ਜਾਓ, ਜਿਹੜਾ ਬੋਹੜ ਦਾ ਦਰਖਤ ਹੁੰਦਾ, ਜਿਹਨੂੰ ਬਰੋਟਾ ਵੀ ਕਹਿੰਦੇ ਨੇ, ਬੋਹੜ ਵੀ ਕਹਿੰਦੇ ਨੇ, ਉਹਦੇ ਥੱਲੇ ਜਾ ਕੇ ਇੱਕ ਦੀਵਾ ਜਗਾਉਣਾ ਸਰ੍ਹੋਂ ਦੇ ਤੇਲ ਦਾ, ਬੜੀ ਸਰਧਾ ਭਾਵਨਾ ਵਿਸ਼ਵਾਸ ਦੇ ਨਾਲ ਜੋਤ ਵੀ ਲਾਉਣੀ ਆ ਤੇ ਉੱਥੇ ਧੂਪ ਬੱਤੀ ਵੀ ਲਾਉਣੀ ਆ, ਪਹਿਲਾਂ ਜਲ ਵੀ ਚੜਾਉਣਾ। ਹੁਣ ਤੁਸੀਂ ਕੀ ਕਰਨਾ ਵੀ ਹੇ ਬਾਬਾ ਜੀ, ਮੈਂ ਤੁਹਾਡੀ ਥੋੜ੍ਹੀ ਜਿਹੀ ਪ੍ਰਕਿਰਤੀ ਲੈ ਕੇ ਜਾਣੀ ਆ, ਤੁਹਾਡੇ ਥੋੜ੍ਹੇ ਜਿਹੇ ਅੰਸ਼ ਆਪਦੇ ਘਰੇ ਲੈ ਕੇ ਜਾਣੀ ਆ। ਮੇਰਾ ਫਲਾਨਾ ਬੰਦਾ ਬਿਮਾਰ ਆ, ਮੇਰਾ ਪਤੀ ਜਾਂ ਮੇਰਾ ਬੱਚਾ ਜਾਂ ਮੇਰਾ ਭਰਾ ਜਾਂ ਮੇਰਾ ਪਿਤਾ, ਉਹਨੂੰ ਨਾ ਤੁਸੀਂ ਠੀਕ ਕਰ ਸਕਦੇ ਹੋ। ਤੁਸੀਂ ਦੁਨੀਆ ਨੂੰ ਠੀਕ ਕਰਦੇ ਹੋ, ਤੁਸੀਂ ਮੇਰੇ ਪਿਤਾ ਜੀ ਨੂੰ ਵੀ ਠੀਕ ਕਰ, ਤੁਸੀਂ ਮੇਰੇ ਪਤੀ ਨੂੰ ਵੀ ਠੀਕ ਕਰ ਸਕਦੇ ਹੋ, ਤੁਸੀਂ ਮੇਰੇ ਪੁੱਤ ਨੂੰ ਵੀ। ਇਹ ਅਰਦਾਸ ਬੇਨਤੀ ਜ਼ਰੂਰ ਕਰਨੀ ਆ। ਇਹ ਨਹੀਂ ਫੱਟ ਦੇ ਕੇ ਗਏ ਐ ਉੱਥੋਂ ਖਿੱਚ ਲਈ ਜਾ ਕੇ, ਐ ਨਹੀਂ ਖਿੱਚਣੀ। ਤੁਸੀਂ ਕੀ ਕਰਨਾ ਹੁਣ, ਜਿਹੜੀ ਉਹਨਾਂ ਦੀ ਉਹ ਵੀ ਇੱਕ ਦੇਵਤਾ, ਦੇਵਤੇ ਦੀ ਦਾੜ੍ਹੀ ਲੈਣੀ ਆ ਤੁਸੀਂ ਬੜੇ ਪਿਆਰ ਨਾਲ। ਪਿਤਾ ਜੀ ਮੇਰੀ ਮਜਬੂਰੀ ਆ, ਇਹ ਜਿਹੜੇ ਤੁਹਾਡੇ ਦਾੜ੍ਹੀ ਦੇ ਵਾਲ ਨੇ ਮੈਂ ਲਿਜਾ ਰਿਹਾ, ਪਿਤਾ ਜੀ ਮੇਰੀ ਬਹੁਤ ਵੱਡੀ ਮਜਬੂਰੀ ਹੈ। ਅੱਖਾਂ 'ਚੋਂ ਉਸ ਟਾਈਮ ਤੁਹਾਡੇ ਹੰਝੂ ਆ ਜਾਣ। ਪਿਤਾ ਜੀ ਮੇਰੀ ਬਹੁਤ ਵੱਡੀ ਮਜਬੂਰੀ ਆ, ਮੇਰਾ ਜੀ ਤਾਂ ਕਰਦਾ ਨਹੀਂ ਸੀ ਤੁਹਾਡੇ ਨਾਲੋਂ ਦਾੜ੍ਹੀ ਤੁਹਾਡੀ ਤੋੜਨ ਨੂੰ, ਪਰ ਮੇਰੀ ਮਜਬੂਰੀ ਆ। ਤੁਹਾਡੀ ਦਾੜ੍ਹੀ ਮੇਰੇ ਪਿਤਾ ਜੀ ਨੂੰ ਠੀਕ ਕਰ ਸਕਦੀ, ਮੈਂ ਇਸ ਉਮੀਦ ਨਾਲ ਆਇਆ। ਦੁਨੀਆ ਦੇ ਭਲਾ ਕਰ ਦਿਓ, ਮੇਰਾ ਵੀ ਭਲਾ ਕਰੋ। ਉਸ ਦਾੜ੍ਹੀ ਨੂੰ ਲਿਆ ਕੇ ਘਰੇ ਲਾਲ ਰੰਗ ਦੇ ਕੱਪੜੇ 'ਚ ਬੰਨ੍ਹ ਕੇ ਸੱਜੇ ਪਾਸੇ ਦੇ ਮੋਢੇ ਨਾਲ ਬੰਨ੍ਹ ਦਿਓ। ਸੱਜੇ ਪਾਸੇ ਦੇ ਮੋਢੇ ਨਾਲ। ਜਿੰਨਾ ਚਿਰ ਆਰਾਮ ਨਹੀਂ ਆਉਂਦਾ, ਓਨਾ ਚਿਰ ਉਹ ਖੋਲ੍ਹਣੀ ਨਹੀਂ ਹੈਗੀ। ਜਦੋਂ ਆਰਾਮ ਆ ਗਿਆ ਭਾਈ, ਜਲ ਪ੍ਰਵਾਹ ਕਰ ਦਿਓ। ਇੰਨਾ ਹੀ ਕੰਮ ਸੀ। ਤੁਸੀਂ ਕਹੋਗੇ ਬੇਬੇ ਵੀਡੀਓ ਲੰਬੀ ਲੈ ਗਈ। ਭਾਈ ਵੀਡੀਓ ਲੰਬੀ ਲਿਜਾਣੀ ਪੈਂਦੀ ਆ, ਸਮਝਾਉਣਾ ਵੀ ਪੈਂਦਾ, ਦੱਸਣਾ ਵੀ ਪੈਂਦਾ। ਦੇਖੋ ਜੇ ਇੰਨੇ ਕੁ 5, 7, 10 ਮਿੰਟ ਨਾਲ ਤੁਹਾਡਾ ਭਲਾ ਹੋ ਜਵੇ, ਮੇਰੇ ਕੋਲ ਤਾਂ ਨਹੀਂ ਚੱਲ ਕੇ ਆਏ, ਕੋਈ ਕਿਰਾਇਆ ਤਾਂ ਨਹੀਂ ਲੱਗਿਆ, 10 ਮਿੰਟ ਵੀਡੀਓ ਵਾਚ ਕੀਤੀ ਆ, ਕੋਈ ਮੈਂ ਪੈਸਾ ਤਾਂ ਨਹੀਂ ਲਿਆ ਹੈ। ਇੰਨਾ ਕੰਮ ਵੀ ਨਹੀਂ ਕਰ ਸਕਦੇ? ਇੰਨੇ ਨਾਲ ਵੀ ਵੀਡੀਓ ਨੂੰ ਐ ਕੱਟ ਕੱਟ ਵਿੱਚ ਤਾਂ ਦੇਖਣਗੇ, ਐ ਦੇਖਦੇ ਹੋਵੇ ਓਨਾ ਫਾਇਦਾ ਨਹੀਂ ਹੁੰਦਾ। ਇਹ ਮੈਂ ਮੂੰਹ ਤੇ ਕਹਿਨੀ ਆ ਵੀ ਓਨਾ ਉਹ ਅਸਰ ਘਟੀ ਜਾਂਦਾ। ਫਿਰ ਅਸਰ ਉਦੋਂ ਹੀ ਦਵਾਈ ਦਾ ਹੋਊ ਜਦੋਂ ਤੁਸੀਂ ਦਵਾਈ ਨੂੰ ਚੰਗੀ ਤਰ੍ਹਾਂ ਸਮਝੋਗੇ, ਚੰਗੀ ਤਰ੍ਹਾਂ ਉਸ ਦਵਾਈ ਨੂੰ ਦੇਖੋਗੇ। ਨਹੀਂ ਤਾਂ ਕਦੇ ਕੋਈ ਗੋਲੀ ਲੈ ਲਈ, ਕਦੇ ਕੋਈ ਲੈ ਲਈ, ਨਹੀਂ ਫਾਇਦਾ ਹੁੰਦਾ। ਬਸ ਇੰਨਾ ਹੀ ਫਰਕ ਆ। ਵੀਡੀਓ ਨੂੰ ਚੰਗੀ ਲੱਗਦੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਟੱਲੀ ਵਾਲਾ ਬਟਨ ਨੱਪ ਦਿਆ ਕਰੋ, ਤੁਹਾਡੇ ਤੱਕ ਸਾਡੀ ਹਰ ਇੱਕ ਵੀਡੀਓ ਪਹਿਲਾਂ ਪਹੁੰਚ ਜਿਆ ਕਰੇ। ਦੇਖੋ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਉਹ ਜ਼ਰੂਰ ਕਰ ਦਿਆ ਕਰੋ। ਤੁਹਾਡਾ ਇੱਕ ਇੱਕ ਸਬਸਕ੍ਰਾਈਬਰ ਸਾਡੇ ਲਈ ਬਹੁਤ ਹੀ ਕੀਮਤੀ ਹੈ। ਅੱਛਾ ਜੀ, ਦਵੋ ਇਜਾਜ਼ਤ।